ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਬਾਈ ਅੱਜ ਖੜਿਆ ਆਪਾਂ ਬਾਈ ਸਤਨਾਮ ਕੋਲੇ। ਬਾਈ ਲੈ ਕੇ ਆਇਆ ਨੁਕਰਾ ਘੋੜਾ ਨੌ ਸੌ ਤਰੇਹਠ। ਕੀ ਹਾਲ ਆ ਸਤਨਾਮ ਬਾਈ?
ਨੌ ਸੌ ਉਣਹੱਤਰ।
ਕੀ ਹਾਲ ਆ ਸਤਨਾਮ ਬਾਈ?
ਠੀਕ ਠਾਕ ਵੀਰੇ, ਵਧੀਆ ਵਧੀਆ।
ਹੋਰ ਠੀਕ ਠਾਕ ਹੋ ਭਰਾ? ਨੌ ਸੌ ਉਣਹੱਤਰ ਬਾਈ ਜੀ, ਮਾਡਲ ਕਿਹੜਾ ਵੀਰ ਇਹ?
ਤੇਈ ਵੀਰੇ, ਤੇਈ।
ਦੋ ਹਜ਼ਾਰ ਤੇ ਤੇਈ ਘੰਟੇ ਚੱਲਿਆ ਹੋਇਆ ਟਰੈਕਟਰ ਹੈਗਾ। ਬਾਈ ਕੋਲੇ ਜਿੰਨੇ ਵੀ ਟਰੈਕਟਰ ਹੁੰਦੇ ਆ ਨਾ, ਤੁਹਾਨੂੰ ਗੱਲ ਦੱਸ ਦਈਏ ਬਾਈ ਜੀ, ਜਮਾਂ ਨਵੇਂ, ਸਿਰਫ ਹਾਰ ਪਾ ਕੇ ਲੈ ਜਾਓ ਤੇ ਜਾਂ ਉੱਤੇ ਫੁਲਕਾਰੀ ਪਾ ਕੇ ਲੈ ਜਾਓ, ਜਮਾਂ ਨਵੇਂ ਘੋੜਿਆਂ ਵਰਗੇ ਟਰੈਕਟਰ ਹੁੰਦੇ ਆ। ਅੱਠ ਸੌ ਪਚਵੰਜਾ ਦਾ ਸਪੈਸ਼ਲਿਸਟ ਆ ਬਾਈ। ਅੱਠ ਨੌ ਟਰੈਕਟਰ ਖੜੇ ਆ ਅੱਠ ਸੌ ਪਚਵੰਜਾ। ਜੇ ਕਿਸੇ ਭਰਾ ਨੇ ਸਵਰਾਜ ਟਰੈਕਟਰ ਲੈਣਾ ਹੋਵੇ, ਸਵਰਾਜ ਦਾ ਤਾਂ ਫੁੱਲ ਮਾਰ ਹੈ। ਦੋ ਹਜ਼ਾਰ ਤੇਈ ਮਾਡਲ ਟਰੈਕਟਰ ਹੈਗਾ। ਸਤਨਾਮ ਜੀ, ਚੱਲਿਆ ਕਿੰਨਾ ਬਾਈ ਜੀ ਇਹ?
ਢਾਈ ਸੌ ਘੰਟਾ ਚੱਲਿਆ ਵੀਰੇ।
ਸਿਰਫ ਢਾਈ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਆ ਬਾਈ ਜੀ, ਸਿਰਫ ਢਾਈ ਸੌ ਘੰਟਾ ਚੱਲਿਆ ਹੋਇਆ ਟਰੈਕਟਰ। ਦੀ ਹਾਲਤ ਵੇਖ ਲਓ, ਤੁਹਾਨੂੰ ਖੂਬੀਆਂ ਟਰੈਕਟਰ ਦੀਆਂ ਬਾਅਦ ਚ ਦੱਸਾਂਗੇ ਆਪਾਂ। ਡੈਕ ਡੁੱਕ ਕਨੋਪੀ ਕਨੋਪੀ ਲੱਗੀ ਹੋਈ ਹੈ। ਪੈਂਤੀ ਚਾਲੀ ਹਜ਼ਾਰ ਦਾ ਟਰੈਕਟਰ ਤੇ ਐਕਸਟਰਾ ਸਮਾਨ ਲੱਗਿਆ ਹੋਇਆ ਹੈ ਨਾ ਜੀ।
ਹਾਂਜੀ ਹਾਂਜੀ
ਡਬਲ ਡਿਸਟ੍ਰੀਬਿਊਟਰ ਵਾਲਾ ਫੁੱਲ ਟੌਪ ਮਾਡਲ ਆ, ਉਣਹੱਤਰ ਨੌ ਸੌ ਉਣਹੱਤਰ। ਇਹ ਸਤਨਾਮ, ਇਹ ਕਿੰਨੇ ਐਚਪੀ ਕਿੰਨਾ ਹੁੰਦਾ?
ਵੀਰੇ, ਇਹ ਸੱਠ ਪਚਵੰਜਾ, ਸੱਠ ਐਚਪੀ ਹੋਊ ਵੀਰੇ ਮੈਨੂੰ ਲੱਗਦਾ ਹੈ।
ਨਹੀਂ ਨਹੀਂ ਵੀਰੇ, ਇਹਨੂੰ ਕਹਿ ਕੇ ਤਾਂ ਸੱਤਰ ਵੇਚੀ ਜਾਂਦੇ ਸੀ। ਇਹ ਸਹੀ ਕਾਗਜ਼ਾਂ 'ਚ ਮੇਰੇ ਹਿਸਾਬ ਨਾਲ ਤਰੇਹਠ ਐਚਪੀ ਟਰੈਕਟਰ ਹੈ ਬਾਈ ਜੀ। ਜਿਹੜੇ ਵੇਟ ਬੂਟ ਹੈ ਆਉਂਦੇ ਹੈਗੇ ਹੈਗੇ ਨਾਲ, ਕੰਪਨੀ ਵੱਲੋਂ ਸਾਰਾ ਕੁਝ ਨਾਲ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਸਿਰਫ ਟੂਲ ਕਿੱਟ ਤੋਂ ਬਿਨਾ ਸਾਰਾ ਸਮਾਨ ਬਾਕੀ ਮਿਲ ਜੂ ਨਾ ਬਾਈ?
ਹਾਂ, ਸਾਰਾ ਮਿਲ ਜੂ ਵੀਰੇ।
ਤੁਹਾਨੂੰ ਦਿਖਾਉਣੇ ਆ ਆਪਾਂ ਕਿੰਨੇ ਘੰਟੇ ਚੱਲਿਆ ਹੋਇਆ ਟਰੈਕਟਰ ਹੈਗਾ ਮੀਟਰ ਤੇ। ਏਬੀਸੀ ਗੇਅਰਾਂ 'ਚ ਹੈ, ਤਿੰਨ ਸਪੀਡ ਟਰੈਕਟਰ ਆ, ਫੁੱਲ ਟੌਪ ਮਾਡਲ ਟਰੈਕਟਰ ਹੈਗਾ। ਦੋ ਸੌ ਤੇ ਛਪੰਜਾ ਘੰਟੇ ਚੱਲਿਆ ਹੋਇਆ ਟਰੈਕਟਰ ਹੈ, ਸਿਰਫ ਦੋ ਸੌ ਤੇ ਛਪੰਜਾ ਘੰਟੇ ਚੱਲਿਆ ਹੋਇਆ ਟਰੈਕਟਰ ਹੈਗਾ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਤੇ ਬਾਈ ਦਾ ਆਪਾਂ ਤੁਹਾਨੂੰ ਨੰਬਰ ਦੇਵਾਂਗੇ, ਐਡਰੈਸ ਦੇਵਾਂਗੇ, ਸਾਰਾ ਕੁਝ। ਸਿੱਧਾ ਬਾਈ ਨਾਲ ਤੁਸੀਂ ਗੱਲ ਕਰ ਲਿਓ ਜੀ। ਬਾਈ ਨੇ ਗੂਗਲ ਤੇ ਸਰਚ ਮਾਰ ਲਈ, ਪੈਂਹਠ ਐਚਪੀ ਦਾ ਟਰੈਕਟਰ ਹੈ ਬਾਈ ਜੀ ਨੌ ਸੌ ਉਣਹੱਤਰ ਜਿਹੜਾ। ਇਹਦੀ ਖਾਸੀਅਤ ਇਹ ਹੈ ਕਿਉਂਕਿ ਇਹ ਹੁਣ ਜਿਹੜੇ ਆ ਰਹੇ ਆ ਸੀਆਰਡੀ ਇੰਜਨ ਚ ਆ ਰਹੇ ਆ। ਪੰਜਾਹ ਐਚਪੀ ਤੋਂ ਉੱਚੇ ਕੋਈ ਵੀ ਟਰੈਕਟਰ ਹੈ ਨਾ, ਸੀਆਰਡੀ ਇੰਜਨ ਚ ਉਹਦੀ ਕਾਪੀਆਂ ਬਣਦੀਆਂ ਨੇ। ਆਹ ਦੇਖੋ ਮਾਰਕਾ ਦੋ ਹਜ਼ਾਰ ਬਾਈ ਦਾ ਟਰੈਕਟਰ ਤੇ ਦੋ ਹਜ਼ਾਰ ਤੇਈ ਦੀ ਆਰਸੀ, ਇਹ ਤੇਈ ਮਾਡਲ ਟਰੈਕਟਰ ਹੈਗਾ ਬਾਈ ਜੀ। ਇਹ ਹੁਣ ਨਾਨ ਸੀਆਰਡੀ ਟਰੈਕਟਰ ਹੈ ਇਹ ਮਾਈਕਰੋ ਪੰਪ ਚ, ਕਿਉਂਕਿ ਇਹ ਤਾਂ ਆ ਹੀ ਨਹੀਂ ਰਹੇ ਨਾ, ਹੁਣ ਤਾਂ ਸੀਆਰਡੀ ਆ ਰਹੇ ਹੈਗੇ। ਸਤਨਾਮ ਜੀ, ਰੇਟ ਕਿੰਨਾ ਰੱਖਿਆ ਵੀਰ ਜੀ ਦਾ?
ਰੇਟ ਵੀਰੇ ਅੱਠ ਲੱਖ ਪੈਂਤੀ ਹਜ਼ਾਰ ਰੁਪਇਆ।
ਅੱਠ ਲੱਖ ਤੇ ਪੈਂਤੀ ਹਜ਼ਾਰ ਰੁਪਿਆ ਰੇਟ ਰੱਖਿਆ ਬਾਈ ਨੇ। ਤੇਈ ਮਾਡਲ ਟਰੈਕਟਰ ਬਾਈ ਜੀ, ਮੈਨੂੰ ਤਾਂ ਲੱਗਦਾ ਨਹੀਂ ਇਸ ਰੇਟ 'ਚ ਕਿਤੋਂ ਮਿਲੂਗਾ। ਹੁਣ ਪਹਿਲੀ ਗੱਲ ਤਾਂ ਇਹ ਹੈ ਵੀ ਇਹ ਸੀਆਰਡੀ ਆਉਂਦਾ ਕਿ ਨਾਨ ਸੀਆਰਡੀ ਟਰੈਕਟਰ ਹੀ ਨਹੀਂ ਮਿਲਣਾ। ਤੇ ਬਾਈ ਨਾਲ ਸੰਪਰਕ ਕਰ ਲਿਓ। ਬਾਈ ਜੀ, ਤੁਹਾਡਾ ਫੋਨ ਨੰਬਰ ਦੁਬਾਰਾ ਬੋਲ ਦਿਓ।
ਵੀਰ ਜੀ, ਅਠਾਨਵੇਂ ਸੱਤ ਸੌ ਬਾਹਠ ਨੜਿਨਵੇਂ ਨੌ ਸੌ ਤਿੰਨ।
ਅਠਾਨਵੇਂ ਸੱਤ ਸੌ ਬਾਹਠ ਨੜਿਨਵੇਂ ਨੌ ਸੌ ਤਿੰਨ, ਅਠਾਨਵੇਂ ਸੱਤ ਸੌ ਬਾਹਠ ਨੜਿਨਵੇਂ ਨੌ ਸੌ ਤਿੰਨ। ਬਾਈ ਦਾ ਨਾਂ ਹੈ ਸਤਨਾਮ ਸਿੰਘ, ਪਿੰਡ ਜਖੇਪਲ। ਤੇ ਇਹ ਟਰੈਕਟਰ ਦੇਖਣਾ ਹੋਵੇ ਕਿਸੇ ਭਰਾ ਨੇ ਤਾਂ ਕਿੱਥੇ ਮਿਲੂਗਾ ਬਾਈ ਜੀ?
ਆਪਣੇ ਘਰੇ ਮਿਲੂ ਵੀਰੇ ਛੇਤੀ।
ਘਰੇ। ਹੋਰ ਵੀ ਬਾਈ ਕੋਲੇ ਪੰਦਰਾਂ ਤੋਂ ਵੀਹ ਟਰੈਕਟਰ ਹੁੰਦੇ ਆ ਬਾਈ ਜੀ। ਉਹ ਟਰੈਕਟਰ ਜਖੇਪਲ ਪਿੰਡ ਹੈ, ਚੀਮੇ ਮੰਡੀ ਕੋਲੇ ਨਾ, ਚੀਮਿਆਂ ਤੋਂ ਸਿਰਫ ਪੰਜ ਕਿਲੋਮੀਟਰ ਪਿੰਡ ਹੈ ਜਖੇਪਲ।
ਹਾਂਜੀ, ਇਹ ਚੀਮੇ ਤੋਂ ਪੰਜ ਕਿਲੋਮੀਟਰ।
ਬਾਈ ਨਾਲ ਸੰਪਰਕ ਕਰਕੇ ਤੇ ਟਰੈਕਟਰ ਸੰਬੰਧੀ ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਆਉਂਦੀਆਂ ਰਹਿਣ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਕਿਸਾਨ ਭਰਾਵਾਂ ਤੱਕ ਜਾਣਕਾਰੀ ਪਹੁੰਚ ਸਕੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।